Ludhiana ਦੇ ਸਸਰਾਲੀ ਪਿੰਡ ਦੇ ਕੋਲ ਸਤਲੁਜ ਦਰਿਆ ਦਾ ਜਿਹੜਾ ਬੰਨ ਹੈ, ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਨੁਕਸਾਨਿਆ ਗਿਆ ਔਰ ਬੋਰੀਆਂ ਜਿਹੜੀਆਂ ਲਾਈਆਂ ਗਈਆਂ ਨੇ, ਉਹ ਬੋਰੀਆਂ ਦੇ ਸਹਾਰੇ ਸਤਲੁਜ ਦਰਿਆ ਦਾ ਬੰਨ ਹੈ, ਇਹ ਟਿਕਿਆ ਹੋਇਆ। ਪਾਣੀ ਦੀ ਜਿਹੜੀ ਹੈ ਸਪੀਡ ਘਟ ਗਈ ਹੈ, ਪਾਣੀ ਵੀ ਘਟ ਗਿਆ। ਇਸ ਕਰਕੇ ਜਿਹੜੇ ਲੋਕ ਹੈ, ਬਾਹਰੋਂ ਲੋਕ ਆ ਰਹੇ ਨੇ, ਉਹ ਇੱਥੇ ਇਸ ਬੰਨ ਦੀ ਜਿਹੜੀ ਹੈ ਪਿੰਡ ਵਾਸੀਆਂ ਦੇ ਨਾਲ ਮਦਦ ਦੇ ਨਾਲ ਇਸ ਬੋਰੀਆਂ ਨੂੰ ਇੱਥੇ ਟਿਕਾ ਰਹੇ ਸੀ ਔਰ ਅਸੀਂ ਲਗਾਤਾਰ ਇਹ ਤਸਵੀਰਾਂ ਦਿਖਾ ਰਹੇ ਹਾਂ। ਹੁਣ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਮੌਕੇ ਤੇ ਹੈ ਔਰ ਕਈ ਤਰ੍ਹਾਂ ਦੇ ਜਿਹੜੇ ਪ੍ਰਬੰਧ ਆ, ਇੱਕ ਪ੍ਰੈਸ ਨੋਟ ਜਾਰੀ ਕੀਤਾ ਪ੍ਰਸ਼ਾਸਨ ਨੇ, ਜਿਹੜੇ ਰਾਹਤ ਕੈਂਪ ਹੈ ਉਹ ਲਾਏ ਗਏ ਨੇ, ਵੱਖ-ਵੱਖ ਰਾਧਾ ਸਵਾਮੀ ਸਤਸੰਗ ਘਰ ਹੈ, ਸਰਕਾਰੀ ਸਕੂਲ ਹੈ। ਮੇਰੇ ਨਾਲ ਜਿਹੜੇ ਪਿੰਡ ਦੇ ਲੋਕ ਹੈ ਉਹ ਲਗਾਤਾਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਰਹਾਂਗੇ, ਕਿਉਂਕਿ ਜਿਹੜਾ ਇਹ ਬੰਨ ਹੈ ਹੁਣ ਇਸੇ ਬੋਰੀਆਂ ਦੇ ਸਹਾਰੇ ਟਿਕਿਆ। ਹੁਣ ਹਾਲਾਤ ਕੀ ਹੈ?
ਹੁਣ ਹਾਲਾਤ ਤੁਹਾਡੇ ਸਾਹਮਣੇ ਨਾਲ ਨਾਲ ਟਿੱਕਾ ਡਿੱਗੇ ਨੇ ਤੇ 20 ਫੁੱਟ ਬੰਨ ਲਾਇਆ ਸੀ ਰਾਤ, ਸਾਰਾ ਖੁਰ ਕੇ ਖਤਮ ਹੋ ਗਿਆ। ਹੁਣ ਪਾਣੀ ਥੱਲੋਂ ਥੱਲੋਂ ਆਈ ਜਾਂਦਾ ਪਿਆ। ਇਹ ਬੰਨ ਕਦੇ ਵੀ ਟੁੱਟਦਾ, ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਇੱਥੇ ਆ ਕੇ ਥੋੜੀ ਜਿਹੀ ਦੇਖਣ, ਠੀਕ ਹੈ ਜੀ। ਪ੍ਰਸ਼ਾਸਨ ਵੀ ਨਾਲ ਹੈਗਾ ਸੀ, ਪਰ ਹੁਣ ਵੀ ਹੁਣ ਉਹਨੂੰ ਆਉਣਾ ਚਾਹੀਦਾ। ਬੰਨ ਜਿੱਥੇ ਟੁੱਟਣ ਵਾਲਾ ਉਹਨੂੰ ਕਵਰ ਕਰਨਾ ਚਾਹੀਦਾ, ਪਿੱਛੇ ਕਵਰ ਕਰਦੇ ਪਏ ਨੇ।
ਪ੍ਰਸ਼ਾਸਨ ਕਿੰਨੀ ਦੇਰ ਬਾਅਦ ਇੱਥੇ ਆਇਆ?
ਪ੍ਰਸ਼ਾਸਨ ਤੁਹਾਡੇ ਸਾਹਮਣੇ, ਤੁਸੀਂ ਵੀ ਨਾਲ ਹੀ ਇੱਥੇ ਕਿੰਨੀ ਦੇਰ ਤੁਸੀਂ ਨਾਲ ਹੈਲਪ ਕਰਾ ਰਹੇ ਹੋ। ਆਹ ਹੁਣ ਸਾਰੀ ਦੁਨੀਆ ਆ ਰਹੀ ਆ, ਆਹ ਹੁਣ ਅਸੀਂ ਦੁਨੀਆ ਨੂੰ ਪਿੱਛੇ ਕਰ ਰਹੇ, ਕੋਈ ਨਹੀਂ ਮੰਨਦਾ ਪਿਆ। ਅਸੀਂ ਇਹ ਕਹਿੰਦੇ ਵੀ ਅਪੀਲ ਕਰਦੇ ਵੀ ਸਾਰੇ ਆਪਣੀ ਯੋਗਦਾਨ ਪਾਉਣ, ਇੱਥੇ ਆ ਕੇ ਸੇਵਾ ਕਰਨ। ਸੇਵਾ ਹੀ ਇੱਥੇ ਸਾਰੇ ਕੁਝ ਫਲਣੀ ਆ, ਹੋਰ ਖਤਰਾ ਹੁਣ ਤੁਸੀਂ ਆਹ ਦੇਖ ਲਓ, 2 ਫੁੱਟ ਰਹਿ ਗਿਆ ਬੰਨ।
ਅੱਛਾ, ਹੁਣ ਖਤਰਾ ਕਿੰਨਾ ਕੁ ਟਲਿਆ ਹੋਇਆ?
ਆਹ ਮੈਂ ਕਹਿੰਦਾ ਕੈਮਰਾਮੈਨ ਨੂੰ ਜੀ ਇਹਨੂੰ ਦਿਖਾਇਆ ਜਾਣ, ਆਹ ਦਿਖਾਓ ਕਿ ਉਹ ਕਿੰਨਾ ਕੁ 2 ਫੁੱਟ ਦਾ ਰਹਿ ਗਿਆ। ਹੁਣ ਕਰਦੇ ਕਰਦੇ ਕਿੰਨਾ ਡਿੱਗਿਆ। ਆਹ ਸਾਰੇ ਪ੍ਰਸ਼ਾਸਨ ਪਿੰਡ ਵਾਲੇ ਵੈਸੇ ਬੈਠੇ ਨੇ, ਉਹ ਸਾਰੇ ਬੈਠੇ ਨੇ। ਪ੍ਰਸ਼ਾਸਨ ਵਾਲੇ ਇੱਕ ਵੀ ਬੰਦਾ ਨਹੀਂ ਆਂਦਾ ਪਿਆ ਇੱਥੇ। ਤੁਹਾਡੇ ਸਾਹਮਣੇ ਮੰਤਰੀ ਜੀ ਆਏ ਨੇ, ਆਏ ਆ ਕੇ ਗੇੜਾ ਮਾਰ ਕੇ ਚਲੇ ਗਏ। ਅਸੀਂ ਇਹ ਕਹਿੰਦੇ ਹਾਂ, ਪਰਮਾਤਮਾ ਕਰੇ ਸਾਰਿਆਂ ਦਾ ਭਲਾ ਹੋਵੇ ਕਿ ਸਾਰੇ ਪਿੰਡ ਵਾਸੀ ਨਾਲ ਆਪਣੇ ਹੈਲਪ ਕਰਦੇ ਪਏ ਨੇ, ਤੁਸੀਂ ਵੀ ਆ ਕੇ ਹੈਲਪ ਕਰੋ ਤੇ ਬੰਨ ਬੰਦ ਕਰੋ ਬਸ।
ਅੱਛਾ, ਕਿੰਨਾ ਕੁ ਨੁਕਸਾਨ ਹੋਏਗਾ ਵੈਸੇ? ਤੁਸੀਂ ਇਸ ਪਿੰਡ ਦੇ ਨੇੜੇ ਤੇੜੇ, ਕਿੰਨੀਆਂ ਫਸਲਾਂ?
ਭਾਜੀ ਤੁਸੀਂ ਫਸਲਾਂ ਤਾਂ ਸਾਰੀਆਂ ਤਬਾਹ ਹੋਈ ਜਾਣੀਆਂ, ਜਿਹੜੀ ਜਾਨੀ ਨੁਕਸਾਨ ਤੋਂ ਬਚਾ ਵੀ ਅਸੀਂ ਕਹਿੰਦੇ ਆਪਣਾ ਆਪਣਾ ਘਰ ਆਪਣੇ ਆਪਣੇ ਸਾਂਭ ਲਓ।
ਸੋ ਇਹ ਸਤਲੁਜ ਦਰਿਆ ਦਾ ਜਿਹੜਾ ਬੰਨ ਹੈ, ਧੂਸੀ ਬੰਨ ਔਰ ਇਹ ਜਿਹੜਾ ਮੇਨ ਬੰਨ ਹੈ ਨੁਕਸਾਨਿਆ ਗਿਆ। ਹੁਣ ਜਿਹੜੀਆਂ ਬੋਰੀਆਂ ਨੇ ਉਹ ਲਾਈਆਂ ਗਈਆਂ ਨੇ। ਅਸੀਂ ਲੋਕਾਂ ਨਾਲ ਲਗਾਤਾਰ ਗੱਲ ਕਰ ਰਹੇ ਹਾਂ ਔਰ ਪ੍ਰਸ਼ਾਸਨ ਅਧਿਕਾਰੀ ਲਗਾਤਾਰ ਅਪੀਲ ਕਰ ਰਹੇ ਨੇ ਕਿ ਤੁਸੀਂ ਇਸ ਬੰਨ ਦੇ ਕੋਲ ਨਾ ਜਾਓ, ਕਿਉਂਕਿ ਇਹ ਬੰਨ ਹੁਣ ਚਾਹੇ ਉਹ ਪਿੰਡ ਵਾਸੀ ਨੇ ਚਾਹੇ ਪ੍ਰਸ਼ਾਸਨ ਅਧਿਕਾਰੀ ਹੈ, ਕਿਉਂਕਿ ਪਿਛਲੇ 2 ਹਫ਼ਤੇ ਤੋਂ ਪਿੰਡ ਵਾਸੀ ਲੱਗੇ ਹੋਏ ਸੀ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ, ਪਰ ਖਤਰਾ ਹਜੇ ਬਰਕਰਾਰ ਹੈ, ਖਤਰਾ ਟਲਿਆ ਨਹੀਂ। ਪ੍ਰਸ਼ਾਸਨ ਦੀ ਨਜ਼ਰ ਲਗਾਤਾਰ ਹੈ ਔਰ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਮੌਕੇ ਤੇ ਨੇ ਔਰ ਲਗਾਤਾਰ ਜਿਹੜੇ ਪਿੰਡ ਦੇ ਲੋਕ ਹੈ, ਇਹ ਸਾਰੇ ਬਾਹਰੋਂ ਇਹਨਾਂ ਪਿੰਡਾਂ ਤੋਂ ਆਏ ਹੋਏ ਨੇ ਔਰ ਇਹਨਾਂ ਪਿੰਡ ਵਾਸੀਆਂ ਦੇ ਨਾਲ ਮਦਦ ਵੀ ਕਰ ਰਹੇ ਨੇ। ਔਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ ਚਾਹੇ ਪੁਲਿਸ ਹੈ, ਕਿਉਂਕਿ ਚਾਰੋਂ ਪਾਸੇ ਰੱਸੀਆਂ ਬੰਨ੍ਹ ਦਿੱਤੀਆਂ ਗਈਆਂ ਨੇ, ਕਿਸੇ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਕਾਫੀ ਵੱਡਾ ਨੁਕਸਾਨ ਹੋ ਸਕਦਾ ਹੈ ਅਗਰ ਇਹ ਜਿਹੜਾ ਆਰਜ਼ੀ ਤੌਰ ਤੇ ਬੰਨ ਬਣਾਇਆ, ਅਗਰ ਇਹ ਟੁੱਟਦਾ ਤਾਂ ਕਈ ਇਲਾਕੇ ਪਾਣੀ ਦੀ ਚਪੇਟ ਵਿੱਚ ਆ ਸਕਦੇ ਨੇ।
ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀ ਹੈਗੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ, ਇੱਥੇ ਬੰਨ ਟੁੱਟ ਗਿਆ ਹੈਗਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੋਈ ਪਾਣੀ ਨਹੀਂ ਆਇਆ ਹੈਗਾ, ਕੋਈ ਬੰਨ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ। ਬੰਨ ਨੂੰ ਖਾਰ ਲੱਗੀ ਹੈ, ਬੰਨ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ, ਪਰ ਹਜੇ ਉੱਥੇ ਬੰਨ ਖੜਿਆ ਹੈਗਾ। ਤੇ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਕੋਈ ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਇਸ ਚੀਜ਼ ਨੂੰ, ਰੂਮਰ ਨੂੰ ਪਲੀਜ਼ ਨਾ ਫੈਲਾਓ। ਜੇ ਤੁਸੀਂ ਰਿਪੋਰਟਿੰਗ ਕਰਨੀ ਹੈ, ਇੱਥੇ ਆ ਕੇ ਦੇਖ ਲਓ, ਅਸੀਂ ਵੀ ਮੌਕੇ ਤੇ ਹੀ ਖੜੇ ਹਾਂ।